ਲਓ ਜੀ, ਅੱਜ ਸਾਡੇ ਪਿੰਡ ਹੈਗਾ ਜੀ ਖੂਨਦਾਨ camp ਤੇ ਰਕਤਦਾਨ ਦੁਨੀਆ ਦਾ ਸਭ ਤੋਂ ਵੱਡਾ ਦਾਨ ਹੁੰਦਾ। ਤੇ ਮਾਸਟਰ ਜੀ ਅਰਗਣ, ਬਾਈ ਲਵਲੀ ਅਰਗਣ, ਹੈਪੀ ਅਰਗਣ ਕਰਦੇ ਹਾਂ ਗੱਲਬਾਤ। ਹੋਰ ਮਾਸਟਰ ਜੀ, ਕੀ ਹਾਲ ਹੈ?
ਵਧੀਆ ਜੀ, ਵਧੀਆ।
ਕਿਹਦੇ ਵੱਲੋਂ ਲਾਇਆ ਜਾ ਰਿਹਾ ਜੀ camp?
ਇਹ ਆਪਣੇ ਕਲੱਬ ਨੂੰ ਲਾਇਆ ਜਾ ਰਿਹਾ ਜੀ, ਜਿਹੜਾ ਨਵਾਂ ਕਲੱਬ ਬਣਾਇਆ ਵਾ ਉਹਨਾਂ ਵੱਲੋਂ।
ਠੀਕ ਹੈ, ਹਾਂਜੀ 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 ਹਾਂਜੀ। ਹਾਂ, ਇਹਨਾਂ ਨੇ ਨੌਜਵਾਨਾਂ ਨੇ ਹੜ੍ਹ ਪੀੜਤਾਂ 'ਚ ਵੀ ਕਾਫੀ ਮਦਦ ਕਰੀ ਸੀ ਤੇ ਕਰਨੀ ਵੀ ਚਾਹੀਦੀ ਹੈ।
ਹਾਂ, ਐਕਟਿਵ ਹੋਏ ਆ ਮੁੰਡੇ ਐਤਕੀ।
ਹਾਂਜੀ ਹਾਂਜੀ।
ਵਧੀਆ ਖੂਨਦਾਨ camp ਤੋਂ ਸਟਾਰਟ ਕੀਤਾ, ਇਸ ਤੋਂ ਬਾਅਦ ਹੋਰ ਵੀ ਪਿੰਡ ਦੇ ਮੰਨ ਲਓ ਵਧੀਆ ਕੰਮ ਕੀਤੇ ਜਾਣਗੇ।
ਹਾਂ, ਇਹ ਤਾਂ ਪਹਿਲ ਹੈ ਮਤਲਬ।
ਆ ਜੋ ਖੇਡਾਂ ਖੁੱਡਾਂ ਵਾਲਾ ਵੀ ਕਰਾਇਆ ਜਾਊਗਾ, ਟੂਰਨਾਮੈਂਟ ਵੀ ਕਰਵਾਇਆ ਜਾਊਗਾ।
ਹਾਂ, ਸਹੀ ਗੱਲ ਹੈ ਜੀ। ਹਾਂਜੀ, ਉਹ ਵੀ ਬਹੁਤ ਜ਼ਰੂਰੀ ਹੈ ਜੀ।
ਨਸ਼ਿਆਂ ਤੋਂ ਮੰਨ ਲਓ ਪਾਸੇ ਹੁੰਦੇ ਜਵਾਕ, ਜੇ ਇਹੋ ਜਿਹੀਆਂ ਗੱਲਾਂ ਚੱਲਦੀਆਂ ਰਹਿਣ ਤਾਂ ਇਹੋ ਜਿਹੇ ਕੰਮ ਹੁੰਦੇ ਰਹਿਣ ਪਿੰਡ 'ਚ।
ਹਾਂਜੀ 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 ਬਿਲਕੁਲ ਜੀ। ਤੇ ਅੱਜ ਕਿੰਨੀਆਂ ਕੁ ਯੂਨਿਟਾਂ ਦਾ ਇਰਾਦਾ ਜੀ, ਮਤਲਬ ਹੈਗਾ ਟਾਰਗੇਟ ਆਪਣਾ?
ਟਾਰੀ ਟਾਰਗੇਟ ਤਾਂ ਚਾਲੀ ਪਲੱਸ ਤਾਂ ਹੋ ਹੀ ਜਾਣਗੇ।
ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ।
ਜਿਵੇਂ ਆਪਣੇ ਹਾਂ ਕਰੀ ਸੀ, ਮੀਟਿੰਗ ਕਰੀ ਸੀ ਇਹ ਤੋਂ ਪਹਿਲਾਂ, ਅਤੇ ਬਹੁਤ ਜਣਿਆਂ ਨੇ ਨਾਂ ਲਿਖਾਏ ਸੀਗੇ, ਮਤਲਬ ਚਾਲੀ ਪਲੱਸ ਦਾ ਟਾਰਗੇਟ ਹੈਗਾ।
ਹਾਂਜੀ ਹਾਂਜੀ ਹਾਂਜੀ। ਅਸਲ ਨਾਲ ਲੋਕ ਡਰ ਜਾਂਦੇ ਥੋੜ੍ਹਾ ਜਿਹਾ ਵੀ ਪਤਾ ਨਹੀਂ ਕਿੱਡੀ ਕੁ ਸੂਈ ਹੁੰਦੀ, ਕਿਵੇਂ ਹੁੰਦੀ ਹੈ, ਅਤੇ ਥੋੜ੍ਹਾ ਡਰਨਾ ਨਹੀਂ ਚਾਹੀਦਾ।
ਹਾਂ
ਇਹ ਚੀਜ਼ ਤਾਂ ਬਹੁਤ ਵਧੀਆ ਅਤੇ ਬਹੁਤ ਪੁੰਨ ਵਾਲਾ ਕੰਮ ਹੈ।
ਹਾਂ, ਬਹੁਤ ਪੁੰਨ।
ਬਾਈ ਉਤਸ਼ਾਹ ਦੇਖੋ ਇੱਧਰ ਅੰਦਰ ਅੰਦਰ ਮਾੜਾ ਜਿਹਾ
ਹਾਂਜੀ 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 ਹਾਂ, ਚੱਲਦੇ।
ਅੰਦਰ ਦੇਖੋ ਤੁਸੀਂ, ਉਤਸ਼ਾਹ ਹੈ।
ਹਾਂਜੀ ਹਾਂਜੀ।
ਕਢਵਾ ਕੇ ਆਇਆ ਮੈਂ ਖੂਨ, ਕੋਈ ਬਾਹਲਾ ਦਰਦ ਨਹੀਂ ਹੁੰਦਾ ਗਾ, ਬਸ ਨਾਰਮਲ ਹੀ ਹੁੰਦਾ ਗਾ, ਆਪਾਂ ਡਰ ਹੈਗਾ।
ਵਾਹ ਜੀ ਵਾਹ। ਹਾਂਜੀ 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 ਹਾਂਜੀ।
ਯੂਨਿਟ ਆਪਣਾ ਇੱਥੇ ਭਰਿਆ ਹੋਇਆ ਸਾਰਾ।
ਆ ਜਾਓ। ਹੋਰ ਸਰਪੰਚ ਸਾਹਿਬ, ਕੀ ਹਾਲ ਹੈ? ਹੋ ਠੀਕ ਹੋ ਜੀ? ਵਾਹ ਵੀ ਵਾਹ, ਲੱਗੇ ਪਏ ਹੋ, ਬਹੁਤ ਵਧੀਆ। ਚਲੋ ਠੀਕ ਹੋ। ਮੈਂ ਕਿਹਾ ਨਾ ਡਰ ਜਾਂਦਾ ਬੰਦਾ ਸੂਈ ਜੀ ਵੇਖ ਕੇ, ਗੱਲ ਐਡੀ ਐਡੀ ਵੀ ਨਹੀਂ ਹੁੰਦੀ। ਤੇ ਇੱਕ ਵਾਰੀ ਯੂਨਿਟ ਨਿਕਲ ਜਾਂਦੀ ਹੈ, ਉਦੋਂ ਬਾਅਦ ਕਿੰਨੇ ਚਿਰ ਬਾਅਦ ਆਪਾਂ ਕਰਵਾ ਸਕਦੇ ਹਾਂ? ਤਿੰਨ ਤਿੰਨ ਮਹੀਨੇ ਬਾਅਦ।
ਹਾਂਜੀ ਹਾਂਜੀ, ਤਿੰਨ ਮਹੀਨੇ ਬਾਅਦ ਬਲੱਡ ਡੋਨੇਟ ਕਰ ਸਕਦੇ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ।
ਹੋਰ ਚਾਚਾ ਜੀ, ਤੁਸੀਂ ਪਾ ਰਹੇ ਹੋ ਯੋਗਦਾਨ?
ਠੀਕ ਹੈ, ਕੀ ਹਾਲ ਹੈ? ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜੀ।
ਉਹ ਆਪਾਂ ਉਦੋਂ ਪਿਛਲੇ ਸਾਲ ਕੇ ਦੋ ਸਾਲ ਹੋ ਗਏ ਗੁਰਦੁਆਰੇ ਕਰਾਇਆ ਸੀਗਾ।
ਨਹੀਂ, ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਮੈਂ ਕਾਫੀ ਟਾਈਮ ਹੋ ਗਿਆ ਕਰਾਏ ਨੂੰ।
ਠੀਕ ਹੈ ਜੀ। ਬਾਕੀ ਵੀ ਬਈ ਸਾਰਿਆਂ ਨੂੰ ਬੇਨਤੀ ਹੈ, ਖੂਨਦਾਨ ਕਰਿਆ ਕਰੋ।
ਖੂਨਦਾਨ ਮਹਾਂਦਾਨ।
ਹਾਂ, ਖੂਨਦਾਨ ਮਹਾਂਦਾਨ।
ਹੁਣ ਮਾਸਟਰ ਜੀ ਖੂਨ ਕਢਾਉਣ ਜਾ ਰਹੇ ਆ।
ਅੱਛਾ ਮਾਸਟਰ ਜੀ, ਹੁਣ ਖੂਨ।
ਪਹਿਲੀ ਵਾਰੀ ਕਢਵਾ ਰਹੇ ਆ, ਕਢਵਾ ਨਹੀਂ ਇੱਕ ਵਾਰੀ ਸੱਚ ਮੈਂ ਤੇ ਅਨਮੋਲ ਨੇ ਜਦੋਂ ਕਰਾਇਆ ਸੀ, ਉਦੋਂ ਕਢਾਇਆ ਸੀ, ਤੇ ਹੁਣ ਕਢਵਾਉਣੇ ਆ, ਵੇਖਦੇ ਆ।
ਅੱਛਾ। ਹਾਂ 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 ਹਾਂ। ਨਹੀਂ ਨਹੀਂ, ਸਹੀ ਹੈ।
ਕਢਾਉਣਾ ਚਾਹੀਦਾ, ਵਧੀਆ ਹੁੰਦਾ ਇਹਦੇ ਨਾਲ।
ਮੈਨੂੰ ਵੀ ਸਾਲ ਹੋ ਗਿਆ, ਸਾਲ ਪਹਿਲਾਂ ਕਢਵਾਏ।
ਹਾਂ,
ਨਹੀਂ, ਜਿਵੇਂ ਆਪਾਂ ਖੂਨ ਕਢਾ ਦਿੰਦੇ ਹਾਂ ਤੇ ਐਮਰਜੈਂਸੀ ਰੱਬ ਨਾ ਕਰੇ ਕਦੇ ਆਪਾਂ ਨੂੰ ਲੋੜ ਪਵੇ ਤਾਂ ਮਤਲਬ ਉਹ ਸਹਾਇਤਾ ਮਿਲਦੀ ਹੈ ਪੂਰੀ?
ਬਲੱਡ ਬੈਂਕ ਤੋਂ ਵੀ ਲੈ ਸਕਦੇ ਆ ਬਾਈ ਖੂਨ ਆਪਣੇ
ਬਲੱਡ
ਲੈ ਸਕਦੇ।
ਕੋਲੋਂ।
ਬੈਂਕ ਤੋਂ ਆਪਾਂ ਲੈ ਸਕਦੇ ਹਾਂ, ਉਹਨਾਂ ਨਾਲ ਗੱਲਬਾਤ ਕਰਕੇ ਫੇਰ ਹੀ ਕਰਵਾ।
ਵੈਸੇ ਤਿੰਨ ਮਹੀਨੇ ਤੋਂ ਆਪਾਂ ਕੰਪਲਸਰੀ ਕਢਾ ਸਕਦੇ ਹਾਂ, ਯੂਨਿਟਾਂ ਆਪਾਂ ਨੂੰ ਮਿਲ ਜਾਂਦੀਆਂ ਬਾਅਦ ਚ।
ਤੇ ਇਹ ਇਹਦਾ ਆਪਾਂ ਨੂੰ ਕੋਈ ਸਰਟੀਫਿਕੇਟ ਵਗੈਰਾ ਦਿੰਦੇ ਹੋਣੇ ਆ?
ਸਰਟੀਫਿਕੇਟ ਤੇ ਮੈਡਲ ਵੀ ਮਿਲਦਾ ਬਾਈ, ਆਪਾਂ ਉਹ ਦਿਖਾ ਕੇ ਬਲੱਡ ਦੀਆਂ ਯੂਨਿਟਾਂ ਵੀ ਲੈ ਸਕਦੇ ਹਾਂ। ਕਈ ਵਾਰ ਆਪਣਾ ਐਮਰਜੈਂਸੀ ਪੈਂਦੀ ਆ ਤਾਂ ਆਪਾਂ ਜਿੰਨੀਆਂ ਮਰਜ਼ੀ ਯੂਨਿਟਾਂ ਤੱਕ ਲੈ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ। ਤੇ ਨਾਲੇ ਬੰਦੇ ਦਾ ਬਲੱਡ ਟੈਸਟ ਹੋ ਜਾਂਦਾ, ਖੂਨ ਕੋਈ ਬਿਮਾਰੀ ਸ਼ਮਾਰੀ ਉਹਦਾ ਵੀ ਪਤਾ ਲੱਗ ਜਾਂਦਾ।
ਉਹਦਾ ਵੀ ਪਤਾ ਲੱਗ ਜਾਂਦਾ। ਹਾਂ,
ਤੇ ਬਾਕੀ ਵਧੀਆ ਕੰਮ ਹੈ ਜੀ, ਸਾਰੇ ਜਾਣੇ ਯੋਗਦਾਨ ਜ਼ਰੂਰ ਪਾਇਓ। ਸਾਡਾ ਪਿੰਡ ਆਦਰੀਆਂ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ।
ਕਰਤਾ ਫਿਰ ਹੈਪੀ ਦਾਨ?
ਹਾਂਜੀ ਹਾਂਜੀ, ਨਹੀਂ ਆਪਾਂ ਤਾਂ ਕ- ਪਰਸੋਂ ਹੀ ਕਰਕੇ ਡਸੇ ਨਹੀਂ ਸੀ ਵੀ ਅਠਾਰਾਂ ਯੂਨਿਟਾਂ ਚਾਹੀਦੀਆਂ ਸੀਗੀਆਂ।
ਅੱਛਾ, ਹਾਂ ਹਾਂ ਹਾਂ, ਦੱਸੀ ਜਾਂਦੇ ਸੀ ਵੀ ਤਿੰਨ ਮਹੀਨੇ ਪਹਿਲਾਂ ਹਨਾ ਤੱਕ।
ਹਾਂ, ਮੈਂ ਤੁਹਾਨੂੰ ਪੁੱਛਿਆ ਜੋ ਕਹਿੰਦੇ ਵੀ ਤਿੰਨ ਮਹੀਨੇ ਪਹਿਲਾਂ, ਤਿੰਨ ਮਹੀਨੇ ਤੱਕ ਨਹੀਂ ਆਉਂਦਾ।
ਹਾਂ ਹਾਂ ਹਾਂ, ਨਹੀਂ ਕਰ ਸਕਦੇ।
ਹੋਰ ਵੀ ਮੁੰਡੇ ਹੈਗੇ ਵਿਚਾਰੇ, ਉਹ ਕਹਿੰਦੇ ਸਾਨੂੰ ਹੋ ਗਏ ਕੋਈ ਵੀਹ ਵੀਹ ਦਿਨ। ਦੇਖ ਲਓ, ਰੋਟੀ, ਕੇਲੇ, ਕਈ ਬੰਦੇ ਆਪਣੇ ਕੁਝ ਖਾ ਕੇ ਨਹੀਂ ਆਏ ਘਰੋਂ, ਹਨਾ।
ਅੱਛਾ, ਨਾਲ ਫਿਰ ਫਰੂਟੀ ਫਰਾਟੀ ਵੀ ਦਿੰਦੇ ਆ? ਸਹੀ ਗੱਲ, ਹਾਂ ਸਹੀ ਗੱਲ ਹੈ। ਚਲੋ ਭਾਈ, ਨਹੀਂ ਜ਼ਰੂਰੀ ਹੈ, ਜ਼ਰੂਰੀ ਹੈ ਜੀ, ਬਿਲਕੁਲ ਠੀਕ ਹੈ ਜੀ।
ਥੋੜ੍ਹੀ ਐਨਰਜੀ ਤਾਂ ਜ਼ਰੂਰੀ ਹੈ।
ਮਿਲਦੇ ਹਾਂ ਫਿਰ, ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ।
ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।